ਸੰਯੁਕਤ ਕਿਸਾਨ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਨਾਨ ਪੋਲਿਟিক্যাল ਵੱਲੋਂ ਸਾਂਝੇ ਤੌਰ ਤੇ ਐਮਐਲਏ ਸਮਰਾਲਾ ਸਰਦਾਰ ਜਗਤਾਰ ਸਿੰਘ ਧਿਆਲਪੁਰਾ ਦੇ ਘਰ ਦੇ ਅੱਗੇ ਧਰਨਾ ਲਗਾਇਆ ਗਿਆ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕਿ ਐਮਐਲਏ ਜਗਤਾਰ ਸਿੰਘ ਧਿਆਲਪੁਰਾ ਦੇ ਘਰ ਦੇ ਅੱਗੇ ਧਰਨਾ ਲਗਾਇਆ ਗਿਆ ਹੈ ਔਰ ਸੁਣਦੇ ਹਾਂ ਇਸ ਮੌਕੇ ਜੋ ਕਿਸਾਨ ਆਗੂ ਸੇ ਉਹਨਾਂ ਨੇ ਆਪਣੀਆਂ ਕਿਹੜੀਆਂ ਮੰਗਾਂ ਸਰਕਾਰ ਅੱਗੇ ਰੱਖੀਆਂ ਉਹ ਜਦੋਂ ਅ ਵੀ ਇੱਕ ਸਵਾਲ ਕੀਤਾ ਬਾਲੇ ਸਵਾਲਾਂ ਨੂੰ ਲੋਰ ਨਹੀਂ ਦੀ ਜੀ ਅਸੀਂ ਜਿਹੜਾ ਕਨੂਰੀ ਬਾੜੋਂ ਤੇ ਜਾਂ ਸੰਗੋ ਬਾੜੋਂ ਦੇ ਸਾਡੇ ਜਿਹੜੇ ਮੋਰਚੇ ਚੱਲਦੇ ਸੀ ਜੀ ਉੱਥੇ ਜਿਹੜਾ ਕਿਸਾਨਾਂ ਨੇ ਰੋਕਿਆ ਸੀ ਜਾਂ ਸਰਕਾਰ ਨੇ ਰੋਕਿਆ ਵੀ ਚਾਹੇ ਉਹ ਪੰਜਾਬ ਸਰਕਾਰ ਆ ਚਾਹੇ ਉਹ ਹਰਿਆਣਾ ਸਰਕਾਰ ਆ ਦੋਨੇ ਮਿਲੀਆਂ ਹੋਈਆਂ ਸਰਕਾਰਾਂ ਨੇ ਲੈ ਬੇਨਤੀ ਕੀਤੀ ਐ ਐਮਐਲੋ ਸਾਹਿਬ ਨੂੰ ਉਹ ਫੋਨ ਪਾਸੇ ਚੱਲ ਗਈ ਸੈਲਰਾਂ ਦਾ ਰੋਣਾ ਅੱਜ ਤੋਂ 3 ਸਾਲ ਪਹਿਲਾਂ ਝੋਨਾ ਗਿੱਲਾ ਹੋ ਗਿਆ ਇੰਨੀ ਬਾੜ ਲਾ ਗਈ ਉਹ ਲਾ ਗਈ ਆ ਲੱਗ ਗਿਆ ਪਰ ਉਹਨਾਂ ਨੇ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ ਭਾਈ ਇਹ ਰਾਹ ਕਿੰਨੇ ਰੋਕਿਆ ਕਿੰਨੇ ਨਹੀਂ ਰੋਕਿਆ ਇਹਨਾਂ ਦੇ ਵਿੱਚ ਹਮਤ ਨਹੀਂ ਅਸੀਂ ਦੱਸਿਆ ਕਿੰਨੇ ਰੋਕਿਆ ਉਹ ਰਸਤਾ ਪੰਜਾਬ ਸਰਕਾਰ ਨਾਲ ਮਿਲ ਕੇ ਹਰਿਆਣੇ ਦੀ ਸਰਕਾਰ ਨੇ ਰੋਕਿਆ ਸੈਂਟਰ ਸਰਕਾਰ ਨੇ ਰੋਕਿਆ ਅੱਜ ਇਹਨਾਂ ਨੂੰ ਯਾਦ ਆ ਗਿਆ ਵੀ ਪੰਜਾਬ ਦੀ ਤਰੱਕੀ ਰੁਕੀ ਹੋਈ ਆ ਅਸੀਂ ਪਹਿਲੇ ਦਿਨ ਤੋਂ ਕਹਿੰਨੇ ਆ ਵੀ ਰਸਤੇ ਖੋਲੋ ਦਸੂ ਕਸਾਨਾ ਵੱਲੋਂ ਅੱਜ ਤੱਕ ਇੱਕ ਵੀ ਵਾਰ ਇਹ ਕਿਹਾ ਗਿਆ ਹੋਏ ਦੋ ਰਸਤੇ ਬੰਦ ਕੀਤੇ ਜਾਣ ਅਸੀਂ ਪਿਛਲੇ 1.5 ਸਾਲ ਤੋਂ ਇਹੀ ਇਹਨਾਂ ਨੂੰ ਕਹਿੰਦੇ ਆ ਰਹੇ ਹਾਂ ਭਾਈ ਜਿਹੜੇ ਰਸਤੇ ਨੇ ਇਹ ਰਸਤੇ ਖੋਲੇ ਜਾਣ ਪਰ ਜਿੱਦਨ ਖੋਲਣ ਦੀ ਵਾਰੀ ਆਈ ਤਾਂ ਪੇਟੀ ਦੇ ਵਿੱਚ ਛੁਰਾ ਮਾਰ ਕੇ ਖੋਲੇ ਗਏ ਜੋ ਸ਼ੁਰੂ ਤੋਂ ਹੀ ਹਾਕਮ ਸਰਕਾਰਾਂ ਕਰਦੀਆਂ ਆਈਆਂ ਪਰ ਜੋਰ ਜੀ ਇਹ ਸਰਕਾਰ ਕਰ ਗਈ ਇਹੋ ਜਿਹਾ ਕਿਸੇ ਸਰਕਾਰ ਨੇ ਵੀ ਨਹੀਂ ਕੀਤਾ ਘਰ ਬਲਾ ਕੇ ਦੁਸ਼ਮਣ ਦੇ ਉੱਪਰ ਵੀ ਕੋਈ ਵਾਰ ਨਹੀਂ ਕਰਦਾ ਸਾਨੂੰ ਇਹ ਕਹਿੰਦਾ ਸੀ ਮੇਰੇ ਆਪਣੇ ਨੇ ਇਹਨੇ ਆਪਣਾ ਪਤਲਾ ਦਿਖਾਇਆ ਵੀ ਅਸੀਂ ਕੀ ਆ ਸਾਡੇ ਬਜ਼ੁਰਗ ਲੀਡਰਾਂ ਨੂੰ ਬਜ਼ੁਰਗਾਂ ਨੂੰ ਸਾਡਿਆਂ ਨੂੰ ਪਾਰਟਾ ਦੇ ਉੱਪਰੋਂ ਅੱਧੀ ਅੱਧੀ ਰਾਤ ਨੂੰ ਇਹਨੇ ਸੱਤੋ ਸੱਤ ਅੱਸੀ ਅੱਸੀ ਸਾਹਿਬ ਦੇ ਬਜ਼ੁਰਗਾਂ ਨੂੰ ਤੋਰ ਕੇ ਘਰਾਂ ਨੂੰ ਵੇਟਿਆ ਇਹ ਪੰਜਾਬ ਦਾ ਦੁੱਖ ਜਾਣਦਾ ਜਿਹੜਾ ਕਹਿੰਦਾ ਸੀ ਨਾ ਚੁੱਲ੍ਹੇ ਦੇ ਵਿੱਚ ਅੱਗ ਬਲਦੀ ਦੇਖਦੀ ਆ ਤੇ ਨਹੀਂ ਦੇਖਦੀ ਅੱਜ ਇਹਦੀਆਂ ਅੱਖਾਂ ਦੇ ਵਿੱਚ ਆਖ ਬਲਦੀਆਂ ਲੋਕਾਂ ਪੰਜਾਬ ਦੇ ਵਿਰੁੱਧ ਪਰ ਇਹਨੇ ਚੁੱਲ੍ਹੇ ਵਾਲੀ ਅੱਗ ਦੇਖਣੀ ਭੁੱਲ ਗਏ ਇਹ ਆਤਮ ਸਰਕਾਰ ਹੈ ਜਿਹੜੇ ਕੁਪੇਸ਼ਵਰ ਮੇਨੁਲਾ ਦਾ ਕੁਰਸੀ ਦੇ ਵਿੱਚ ਕੋ ਤਾਤੀ ਐਵੇਂ ਦੇ ਨੇ ਜਿਹੜੇ ਮਿਲ ਜਾਂਦੀ ਆ ਇਹਨਾਂ ਨੂੰ ਆਮ ਘਰਾਂ ਦੇ ਲੋਕ ਦੇਖਣੇ ਭੁੱਲ ਜਾਂਦੇ ਨੇ ਆਮ ਲੋਕ ਦੇਖਣੇ ਇਹਨਾਂ ਨੂੰ ਭੁੱਲ ਜਾਂਦੇ ਨੇ ਵੀ ਉਹਨਾਂ ਦੇ ਹਾਲਾਤ ਕੀ ਨੇ ਇਹ ਐਮਐਲਏ ਸਾਡੇ ਕਹਿ ਰਹੇ ਸੀ ਨਾ ਤੇਰੇ ਇਸ ਏਰੀਆ ਦੇ ਵਿੱਚ ਹੀ ਸੋਹ ਬੋਰੀ ਨਗਰ ਦਸਾਂ ਬੋਰੀਆਂ ਕੱਟੀਆਂ ਵੀ ਆ ਤੂੰ ਦਸ ਅੱਜ ਇੱਥੇ ਆ ਕੇ ਇਹ ਗੱਲ ਲਾ ਕੇ ਗੱਲ ਕਰਨ ਲੱਗਾ ਤੂੰ ਦਸ ਹਜ਼ਾਰ ਕਿੰਨੀ ਵਾਰ ਕੋਈਆਂ ਨੇ ਕਿਹੜੀ ਮਦੀ ਜਾਗੂ ਦੇ ਰੋਕੇ ਤੇਰੇ ਏਰੀਆ ਦੇ ਵਿੱਚੋਂ ਮੈਂ ਤੈਨੂੰ ਦੱਸਦਾ ਵੀ ਸਾਡੀ ਜੁਗਨੇ ਕਿੰਨੀਆਂ ਰਗਵੀਆਂ ਨੇ ਆਇਆ ਮੈਂ ਤੇਰੇ ਏਰੀਆ ਦੇ ਵਾਸਤੇ ਹਾਂ ਤੇ ਮੈਂ ਤੇਰਾ ਆਇਆ ਮੈਂ ਤੁਹਾਨੂੰ ਦੱਸਦਾ ਵੀ ਅਸੀਂ ਤੇਰੇ ਏਰੀਆ ਦੇ ਵਿੱਚ ਆ ਕਿੰਨੀਆਂ ਰਗਵੀਆਂ ਨੇ ਜਿਹੜਾ ਕੰਮ ਸਰਕਾਰਾਂ ਨੇ ਕਰਨਾ ਸੀ ਉਹ ਜੇਸੇ ਬੰਦੀਆਂ ਕਰ ਰੀਆਂ ਨੇ ਪਰ ਭਰਾਵੋ ਮੈਂ ਇੱਕੋ ਹੀ ਬੇਨਤੀ ਕਰੂਗਾ ਔਨ ਵਾਲਾ ਸਮਾ ਜਿਹੜਾ ਆ ਸਾਡਾ ਇਕੱਠੇ ਹੋਣਾ ਦਾ ਆ ਇਕੱਠੇ ਹੋ ਕੇ ਜਿਹੜਾ ਜਿਹੜਾ ਸਾਹਮਣਾ ਕਰਨਾ ਪੈਣਾ ਜੇ ਅਸੀਂ ਅਲੱਗ-ਅਲੱਗ ਰਹੇ ਤਾਂ ਸਾਹਮਣਾ ਨਹੀਂ ਕਰਾਵੇ ਸਮਾਜਗੇ ਉਹ ਨਾਲ ਹੋਰ ਭਿਆਨਕ ਆ ਰਿਹਾ ਜੋ ਆਪਾਂ ਨੂੰ ਦੇਖ ਰਿਹਾ ਜੋ ਸਰਕਾਰਾਂ ਜਿਹੜੇ ਰਾਹ ਦੇ ਉੱਪਰ ਤੁਰ ਚੁੱਕੀਆਂ ਨੇ ਇਸ ਤਰ੍ਹਾਂ ਦੇ ਭਰਾਵੋ ਹਰੇਕ ਜਗ੍ਹਾ ਜਿੱਥੇ ਵੀ ਇਹ ਉਹਨਾਂ ਦੇ ਲੀਡਰ ਇਹਨਾਂ ਨੂੰ ਸਵਾਲ ਕਰੋ ਚਾਹੇ ਕੋ ਸੰਜੀਤ ਮੋਰਚੇ ਦਾ